ਅਹੀ ਫਾਤਿਤਾ ਜੀ ਇਹਨਾਂ ਨੂੰ ਤੇ ਰੁਕੇ ਨੇ ਰੁਕੇ ਦੀ ਕਦੇ ਹੱਦ ਸੋ ਕੀ ਇੱਥੇ ਕੀ ਇਹ ਪੁਛ ਕੇ ਡਾਕਾ ਲਾਇਆ ਤੁਸੀਂ ਡਾਕਾ ਲਾਇਈ ਨਹੀਂ ਸਕਦੇ ਹਾਂ ਤੇ ਸ਼ਰਾਬ ਨਾ ਰੱਗੇ ਕੀ दारू ਨਾ ਪੀਂਦੀ ਅਹੀ ਰੁਕੇ ਆਹ दारू ਕੀ ਪੇਪਰ ਮਦਰ ਕਦੇ ਕੋਈ ਪੇਪਰ ਦੀ ਜੇ ਪ੍ਰੋਫੈਸਰ ਨਾਲ ਸਾਡਾ ਕੋਈ ਕੰਸ਼ਾ ਦੇ ਆਉਂਦੇ ਪੇਪਰ ਅੱਜ ਕਦੇ ਨਾਲ ਚਾਲ ਪੈ ਗਏ ਉਹਦੇ ਵਿੱਚ ਬੰਦਾ ਹੈ ਦੋ ਜਣੇ ਸ਼ਰਾਬ ਪੀਤੀ ਸੀ ਬਹੁਤ ਹੋ ਨੇ ਇਹਨਾਂ ਨੇ ਰੋਕਿਆ ਤੇ ਇਹਨਾਂ ਨੂੰ ਜ਼ਾਲ ਕੱਢ ਕੇ ਕਿਹਾ ਦੱਸੋ ਕੀ ਹੈ ਅੱਜ ਤੇ ਤੁਸੀਂ ਲੱਗੇ ਉਸ ਤੇ ਜਾਓ ਫਲਾਣਾ ਕਰੋ ਮੁਲਾਜ਼ਮ ਰੁੱਕ ਲਗੇ ਤੇ ਉਹਦੇ ਤੇ ਪੇਟ ਮਾਰੀ ਉਹਨੇ ਨਾਰੀ ਮਾਰੀ ਮੁਰ ਤੇ ਸਾਡੇ ਭਾਈ ਦਾ ਪਤਾ ਜਾ ਕੇ ਉਹਨੇ ਉਹਨੇ ਸੋਟੇ ਪਾ ਲੈ ਪੱਟਤਾ ਜੀ ਬੰਦੀ ਪਾਰਤੀ ਰਾਜਕਸਤਾ ਕਲੀਅਰ ਪਕੜੀ ਹੈ ਜੀ ਇਹ ਹੈ ਜੀ ਸ਼ਾਮ ਦੀ ਰੁਟੀਨ ਸਾਡੀ ਚੈਕਿੰਗ ਹੈ ਉਹ ਇੱਥੇ ਚੈਕਿੰਗ ਕਰਨ ਲੱਗੇ ਆ ਤੇ ਮੈਂ ਆਹ ਜੇ ਐਫਐਸ ਦੇ ਖਿਲਾਫ ਜਾਉਂਦਾ ਦਰਦੇ ਪਾਸੇ ਇੱਕ ਬੰਦਾ ਚਲਾਣ ਭਰਦਾ ਸੀ ਦੂਸਰੇ ਪਾਸੇ ਸਾਡੇ ਮੁਲਾਜ਼ਮ ਸੀ ਮੈਨੂੰ ਆ ਆਇਆ ਜੀ ਉਹ ਬੰਦਾ ਗਜਮ ਸਿੰਘ ਉਹ ਕੋਦਰੋ ਕੋਈ ਬੰਦਾ ਆਇਆ ਸੀ ਦੋ ਜਣੇ ਸ਼ਰਾਬ ਪੀਤੀ ਸੀ ਬਹੁਤ ਉਹਨੇ ਇਹਨਾਂ ਨੇ ਰੋਕਿਆ ਤੇ ਇਹਨਾਂ ਨੂੰ ਗਾਲ ਕੱਢ ਕੇ ਕਿਹਾ ਦੱਸੋ ਕੀ ਹੈ ਇੱਥੇ ਤੁਸੀਂ ਲੱਗੇ ਉੱਥੇ ਜਾਓ ਫਰਾਨਾ ਕਰੋ ਉਹ ਮੁਲਾਜ਼ਮ ਰੁਕਣ ਲੱਗੇ ਤੇ ਉਹਦੇ ਚਪੇਟ ਮਾਰੀ ਉਹਨੇ ਮਾਰੀ ਮੁਰ ਤੇ ਸਾਡੇ ਭਾਈ ਦਾ ਪਤਾ ਜਾ ਕੇ ਉਹਨੇ ਉਹਨੇ ਸੌਟਰ ਪਾ ਲਿਆ ਪਟਨਾ ਜੀ ਵਰਦੀ ਪਾਤੀ ਇਹ ਕੀ ਦਾ ਮੁੰਡਾ ਸਾਡਾ ਕਸ਼ਮੀਰ ਸੰਗਤ ਉਹਦੀ ਵਰਦੀ ਪਾ ਕੇ ਉਹਨੇ ਜੇ ਬੰਦੇ ਨੇ ਕੀ ਕਾਰਵਾਈ ਹੁੰਦੀ ਹੈ ਕਾਰਵਾਈ ਬਸ ਜੀ ਉਹਨੂੰ ਹੁਣ ਮੈਂ ਹੀ ਫੋਨ ਕਰਤਾ ਸੀ ਥਾਣੇ 'ਤੇ ਥਾਣੇ ਐਸਟੇ ਸਾਹਿਬ ਦਾ ਸਟਾਫ ਆਇਆ ਜੀ ਫੜਕੇ ਨੂੰ ਥਾਣੇ ਲੈ ਗਏ ਬਾਕੀ ਦੇਖ ਲਈ ਜਿਹੜੀ ਕਾਰਵਾਈ ਕੀ ਹੁੰਦੀ ਹੈ ਕੋਲਸੂ ਗੇਟ ਤੇ ਕੋਲਸੂ ਲਾਈਨਾਂ 'ਆ ਬੱਸ ਰੁਕੀ ਕੀਤੀ ਹੋਈ ਹੈ ਕੀ ਇਹ ਪੂਰਾ ਮਾਮਲਾ ਹੁਣ ਤੇ ਸਾਡੀ ਟ੍ਰੈਫਿਕ ਜਿਹੜੀ ਹੈਗੀ ਹੈ ਪੁਲਿਸ ਉਹਨਾਂ ਦਾ ਨਾਕਾ ਲੱਗਿਆ ਸੀ ਬੱਸ ਗੇਟ ਤੇ ਦੋ ਆਦਮੀ ਹੈ ਜਿਨ੍ਹਾਂ ਦੀ ਸ਼ਰਾਬ ਪੀਤੀ ਹੋਈ ਸੀ ਉਹ ਮੌਕੇ ਤੇ ਉਹਨਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਦੋਂ ਉਹਨਾਂ ਨੂੰ ਕੋਸ਼ਿਸ਼ ਕੀਤੀ ਸ਼ਰਾਬ ਪੀਤੀ ਹੋਣ ਕਰਕੇ ਉਹਨਾਂ ਦਾ ਆਪ ਸੁਵੇਜ ਦੇ ਹੱਥੋਂ ਭਾਈ ਹੋ ਗਏ ਜਿਸ ਨਾਲ ਸਾਡੇ ਇੱਕ ਮੁਲਾਜ਼ਮ ਦੀ ਥੋੜੀ ਵਰਦੀ ਵੀ ਫੜ ਗਈ ਅਸੀਂ ਜੋ ਵੀ ਬੰਦ ਦੀ ਕਾਰਵਾਈ ਮੁਕੱਦਮਾ ਦਰਜ ਕਰਕੇ ਇਹਦੀ ਅੱਗੇ ਤਫਤੀਸ਼ ਕਰ ਰਹੇ ਹਾਂ ਸਰ ਕੀ ਇਹ ਇਤਿਹਾਸੀ ਤਰ੍ਹਾਂ ਬੰਦੇ ਨੇ ਜਿਹੜੇ ਇਸ ਦੇ ਅਧਾਰ ਹੁਣ ਜਾਂ ਕੋਈ ਵੀ ਹੋਣ ਕਾਨੂੰਨ ਸਰ ਵਾਸਤੇ ਇੱਕੀ ਹੈ ਤਾਂ ਕਿ ਕੀ ਕਾਰਵਾਈ ਕੀਤੀ ਉਹ ਮੁਕੱਦਮਾ ਦਰਜ ਕੀਤਾ ਜਾ ਰਿਹਾ ਜੀ ਏ ਵੀ ਆ ਰਹੇ ਜੀ ਤਰੂ ਪਾਸ ਤੋਂ ਪਾਸੋਂ ਆ ਰਹੇ ਜੀ ਆਪਣੇ ਅਸੀਂ ਹੱਥ ਦਿੱਤਾ ਜੀ ਇਹਨਾਂ ਨੂੰ ਕਿ ਰੁਕੇ ਨੇ ਰੁਕ ਕੇ ਜੀ ਕਦੇ ਹਾਂ ਦੱਸੋ ਕੋਈ ਇੱਥੇ ਕਿੰਨੂ ਪੁਛਕਾ ਲਾਇਆ ਕਿ ਹਿੰਦਾਕਾ ਲਾਇ ਲੈ ਸਕਦੇ ਹਾਂ ਤੇ ਸ਼ਰਾਬ ਨਾ ਰੱਖੀ ਦੀ ਦਾਰੂ ਨਾ ਪੀਤੀ ਜੀ ਅਸੀਂ ਰੁਕਿਆ ਦਾਰੂ ਕਿਥੇ ਪੇਪਰ ਮੰਗਣ ਕਦੇ ਕੋਈ ਪੇਪਰ ਜੀ ਦੇ ਬੋਸਾਂ ਨੂੰ ਸਾਡਾ ਤੁਹਾਨੂੰ ਕਰੀ ਸ਼ੱਕ ਜਾਓਗੇ ਪੇਪਰ ਸੱਦੇਸ਼ ਕਰਿਆ ਨਾਲ ਢਾਲ ਪਾਏ ਗਏ ਪਹਿਲੂ ਮੇਰੇ ਘਰ ਪੈਣ ਫਿਰ ਦੂਜੇ ਮਲਾਈ ਦੇ ਪੈਣ ਫਿਰ ਸੰਤਾਨ ਦੇ ਘਰ ਪੈ ਗਏ ਨੇ ਹਾਂ ਜੀ ਕੀ ਮੰਗ ਕਰਦੇ ਹੋ ਸਰਕਾਰ ਤੇ ਤੇ ਇਹਨਾਂ ਦੇ ਪਰਚਾ ਹੋਣਾ ਕਰਵਾਣਾ ਚਾਹੀਦਾ ਹੈ ਤੁਹਾਡਾ ਕੀ ਕੀ ਨੁਕਸਾਨ ਹੋਇਆ ਸਾਡਾ ਨੁਕਸਾਨ ਹੈ ਪਰਦੀ ਆ ਛੋਟੇ ਪਾਰ ਤੇ ਪਰਦੀ ਪਾਰਤੀ ਆ ਬਟਨ ਤੋੜ ਤੇ ਹੀ ਚਾਲ ਪੈ ਗਈ ਜੀ ਕੱਪਲਾ ਸੀ ਇੱਕ ਦੇ ਜੀ